ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਲੁਧਿਆਣਾ ਜ਼ਿਲ੍ਹੇ ਦੇ ਇੱਕ ਖਾਸ ਪਿੰਡ ਧਮੋਟ ਦੀ। ਇਹ ਸਿਰਫ ਇੱਕ ਪਿੰਡ ਨਹੀਂ, ਇੱਥੇ ਨਾ ਇੱਕ ਡੂੰਘੀ ਰੂਹਾਨੀ ਵਿਰਾਸਤ ਵਸੀ ਹੋਈ ਹੈ ਤੇ ਸਾਡਾ ਅੱਜ ਦਾ ਫੋਕਸ ਹੈ ਇੱਥੋਂ ਦਾ ਗੁਰਦੁਆਰਾ ਦਮਦਮਾ ਸਾਹਿਬ। ਇਸ ਨੂੰ ਗੁਰਦੁਆਰਾ ਪਾਤਸ਼ਾਹੀ ਛੇਵੀਂ ਸਾਹਿਬ ਵੀ ਕਹਿੰਦੇ ਨੇ। ਇਹ ਥਾਂ ਕਹਿ ਲਓ ਹਿੰਮਤ ਤੇ ਸੱਭਿਆਚਾਰਿਕ ਮਾਣ ਦੀਆਂ ਕਹਾਣੀਆਂ ਨਾਲ ਭਰੀ ਪਈ ਹੈ। ਸਾਡੀ ਕੋਸ਼ਿਸ਼ ਰਹੇਗੀ ਕਿ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇਤਿਹਾਸਿਕ ਫੇਰੀ ਦੇ ਹਵਾਲੇ ਨਾਲ ਇਸ ਪਵਿੱਤਰ ਥਾਂ ਦੀ ਅਹਿਮੀਅਤ ਨੂੰ ਸਮਝੀਏ।
ਹਾਂਜੀ, ਬਿਲਕੁਲ। ਤੇ ਜਿਹੜੀ ਆਪਣੀ ਇਹ ਗੱਲਬਾਤ ਹੈ, ਇਹ ਕੁਝ ਲੇਖਾਂ ਦੇ ਅੰਸ਼ਾਂ ਤੇ ਆਧਾਰਿਤ ਹੈ, ਜਿਨ੍ਹਾਂ ਦਾ ਸਿਰਲੇਖ ਹੈ ਧਮੋਟ ਦੇ ਪਵਿੱਤਰ ਅਸਥਾਨ, ਗੁਰਦੁਆਰਾ ਦਮਦਮਾ ਸਾਹਿਬ ਦੀ ਕਥਾ। ਅਸੀਂ ਉੱਥੋਂ ਹੀ ਖਾਸ ਗੱਲਾਂ ਲਈਆਂ ਨੇ।
ਅੱਛਾ, ਚਲੋ ਫਿਰ ਸ਼ੁਰੂ ਕਰੀਏ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਾਲਵੇ ਵੱਲ ਆਏ ਸੀ, ਉਦੋਂ ਉਹ ਧਮੋਟ ਵੀ ਪਹੁੰਚੇ। ਇਸ ਇੱਕ ਫੇਰੀ ਨੇ ਪਿੰਡ ਦੀ ਪਛਾਣ ਤੇ ਇੰਨਾ ਡੂੰਘਾ ਅਸਰ ਕਿਵੇਂ ਪਾਇਆ?
ਹਾਂਜੀ, ਵੇਖੋ ਜੀ, ਇਹ ਗੁਰੂ ਸਾਹਿਬ ਦੇ ਮਾਲਵਾ ਦੌਰੇ ਦਾ ਇੱਕ ਬਹੁਤ ਅਹਿਮ ਹਿੱਸਾ ਸੀ। ਉਦੋਂ ਗੁਰੂ ਜੀ ਮੀਰੀ ਤੇ ਪੀਰੀ ਦੋਵਾਂ ਸਿਧਾਂਤਾਂ ਨੂੰ ਬਹੁਤ ਮਜ਼ਬੂਤ ਕਰ ਰਹੇ ਸੀ। ਸਿੱਖਾਂ ਵਿੱਚ ਰੂਹਾਨੀਅਤ ਤਾਂ ਸੀ ਹੀ, ਨਾਲ ਦੀ ਨਾਲ ਸੰਸਾਰਿਕ ਹਿੰਮਤ ਵੀ ਭਰ ਰਹੇ ਸੀ। ਜਿਹੜੀਆਂ ਸਥਾਨਕ ਲੋਕਾਂ ਦੀਆਂ ਗੱਲਾਂ ਨੇ, ਉਹ ਦੱਸਦੀਆਂ ਨੇ ਕਿ ਗੁਰੂ ਸਾਹਿਬ ਇੱਥੇ ਕੁਝ ਦਿਨ ਠਹਿਰੇ। ਸੰਗਤਾਂ ਨੂੰ ਉਪਦੇਸ਼ ਦਿੱਤਾ ਤੇ ਜਿੱਥੇ ਅੱਜ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਉਹੀ ਉਹ ਥਾਂ ਸੀ ਜਿੱਥੇ ਗੁਰੂ ਜੀ ਨੇ ਆਰਾਮ ਕੀਤਾ ਸੀ, ਯਾਨੀ ਦਮ ਲਿਆ ਸੀ। ਇਸ ਲਈ ਦਮਦਮਾ ਸਾਹਿਬ।
ਓ, ਤਾਂ ਇਸ ਦਾ ਨਾਂ ਇਸ ਤਰ੍ਹਾਂ ਪਿਆ।
ਹਾਂਜੀ, ਤੇ ਇਸ ਫੇਰੀ ਨੇ ਨਾ ਸਾਰੇ ਇਲਾਕੇ ਦੀ ਜਿਹੜੀ ਰੂਹਾਨੀ ਨੀਂਹ ਸੀ, ਉਹ ਹੋਰ ਪੱਕੀ ਕਰ ਦਿੱਤੀ।
ਤੇ ਇਸੇ ਸਮੇਂ ਨਾਲ ਇੱਕ ਹੋਰ ਬਹੁਤ ਹੀ ਪਿਆਰਾ ਨਾਂ ਜੁੜਿਆ ਹੋਇਆ ਹੈ, ਭਾਈ ਬਿਧੀ ਚੰਦ ਜੀ ਦਾ। ਸੁਣਿਆ ਹੈ ਕਿ ਉੱਥੇ ਇੱਕ ਖੂਹ ਵੀ ਹੈ ਜਿਹੜਾ ਉਹਨਾਂ ਦੀ ਸੇਵਾ ਦੀ ਯਾਦ ਦਿਵਾਉਂਦਾ ਹੈ।
ਬਿਲਕੁਲ ਸਹੀ ਗੱਲ ਹੈ। ਭਾਈ ਬਿਧੀ ਚੰਦ ਜੀ ਗੁਰੂ ਘਰ ਦੇ ਬਹੁਤ ਭਰੋਸੇਮੰਦ, ਅਨਿੰਦ ਸੇਵਕ ਤੇ ਬਹਾਦਰ ਯੋਧੇ ਸੀ। ਉਹਨਾਂ ਨੇ ਇੱਥੇ ਖੂਹ ਖੁਦਵਾਇਆ, ਜਿਸ ਨੂੰ ਮਲਕਾ ਵਾਲਾ ਖੂਹ ਕਹਿੰਦੇ ਨੇ।
ਮਲਕਾ ਵਾਲਾ ਖੂਹ।
ਹਾਂਜੀ, ਇਹ ਸਿਰਫ ਪਾਣੀ ਲਈ ਨਹੀਂ ਸੀ, ਇਹ ਤਾਂ ਸੇਵਾ ਭਾਵਨਾ ਦਾ ਪ੍ਰਤੀਕ ਸੀ। ਗੁਰੂ ਸਾਹਿਬ ਤੇ ਆਈ ਗਈ ਸੰਗਤ ਦੀ ਲੋੜ ਪੂਰੀ ਕਰਨ ਲਈ ਬੜੀ ਨਿਮਰਤਾ ਨਾਲ ਕੀਤਾ ਗਿਆ ਕੰਮ। ਤੇ ਸਭ ਤੋਂ ਵੱਡੀ ਗੱਲ, ਇਹ ਖੂਹ ਅੱਜ ਵੀ ਹੈਗਾ ਹੈ। ਸਾਨੂੰ ਯਾਦ ਕਰਾਉਂਦਾ ਰਹਿੰਦਾ ਹੈ ਕਿ ਸਿੱਖੀ ਵਿੱਚ ਸੇਵਾ ਕਿੰਨੀ ਜ਼ਰੂਰੀ ਹੈ ਤੇ ਕਿੰਨੀ ਤਾਕਤ ਰੱਖਦੀ ਹੈ।
ਵਾਹ, ਮਤਲਬ ਸਦੀਆਂ ਪੁਰਾਣੀ ਸੇਵਾ ਅੱਜ ਵੀ ਪਾਣੀ ਦੇ ਰਹੀ ਹੈ। ਕਮਾਲ ਹੈ। ਤੇ ਜਿਵੇਂ-ਜਿਵੇਂ ਸਮਾਂ ਲੰਘਿਆ, ਗੁਰਦੁਆਰਾ ਸਾਹਿਬ ਦੀ ਇਮਾਰਤ, ਉਹਦਾ ਸਰੂਪ ਵੀ ਤਾਂ ਬਦਲਿਆ ਹੋਣਾ?
ਹਾਂਜੀ, ਬਿਲਕੁਲ ਬਦਲਿਆ। ਇਹ ਜਿਹੜਾ ਬਦਲਾਅ ਹੈ ਨਾ, ਇਹ ਦੱਸਦਾ ਹੈ ਕਿ ਲੋਕਾਂ ਦੀ ਸ਼ਰਧਾ ਤੇ ਸਮਰੱਥਾ ਕਿਵੇਂ ਵੱਧਦੀ ਗਈ। ਸ਼ੁਰੂ 'ਚ ਤਾਂ ਕਹਿ ਲਓ ਇੱਕ ਸਧਾਰਨ ਜਿਹੀ ਥਾਂ ਹੋਣੀ ਹੈ, ਫਿਰ ਜਿਵੇਂ ਲੇਖਾਂ 'ਚ ਲਿਖਿਆ ਹੈ, 1917 ਵਿੱਚ ਇੱਕ ਗੁੰਬਦ ਵਾਲਾ ਹਾਲ ਬਣਿਆ।
1917 'ਚ?
ਹਾਂਜੀ। ਫਿਰ 1937 ਵਿੱਚ ਇੱਕ ਵੱਡਾ ਦੋ ਮੰਜ਼ਿਲਾ ਦਰਵਾਜ਼ਾ ਬਣਾਇਆ ਗਿਆ ਤੇ ਫਿਰ 1977 ਵਿੱਚ ਇੱਕ ਬਹੁਤ ਵੱਡਾ ਸ਼ਾਨਦਾਰ ਦਰਬਾਰ ਹਾਲ।
1977 ਵਾਲਾ ਤਾਂ ਕਾਫੀ ਨਵਾਂ ਹੋਇਆ ਫਿਰ।
ਹਾਂਜੀ, ਪਰ ਇਹ ਸਿਰਫ ਇੱਟਾਂ ਪੱਥਰ ਜੋੜਨਾ ਨਹੀਂ ਸੀ। ਇਹ ਦਰਸਾਉਂਦਾ ਹੈ ਕਿ ਇਹ ਥਾਂ ਲੋਕਾਂ ਲਈ ਕਿੰਨੀ ਜ਼ਿਆਦਾ ਅਹਿਮ ਹੁੰਦੀ ਗਈ।
ਮਤਲਬ ਕਿ ਇਹ ਸਿਰਫ ਪੂਜਾ ਦੀ ਥਾਂ ਹੀ ਨਹੀਂ ਰਹੀ, ਇੱਕ ਤਰ੍ਹਾਂ ਨਾਲ ਪੂਰੇ ਸਮਾਜ ਦਾ ਕੇਂਦਰ ਬਣ ਗਈ।
ਹਾਂ, ਬਿਲਕੁਲ ਇਹੀ ਗੱਲ ਹੈ। ਪੂਜਾ ਪਾਠ ਤਾਂ ਹੈ ਹੀ, ਪਰ ਨਾਲ ਹੀ ਇਹ ਸਮਾਜ ਸੇਵਾ ਦਾ, ਵਿੱਦਿਆ ਵੰਡਣ ਦਾ ਤੇ ਭਾਈਚਾਰੇ ਨੂੰ ਜੋੜਨ ਦਾ ਵੀ ਕੇਂਦਰ ਬਣ ਗਈ। ਜਿਵੇਂ-ਜਿਵੇਂ ਇਮਾਰਤ ਵੱਡੀ ਹੁੰਦੀ ਗਈ, ਉਵੇਂ-ਉਵੇਂ ਗੁਰਦੁਆਰੇ ਦੀ ਭੂਮਿਕਾ ਤੇ ਜ਼ਿੰਮੇਵਾਰੀਆਂ ਵੀ ਵੱਧਦੀਆਂ ਗਈਆਂ।
ਤੇ ਅੱਜ ਕੱਲ੍ਹ ਹੁਣ ਦੇ ਸਮੇਂ ਵਿੱਚ ਇਸ ਗੁਰਦੁਆਰਾ ਸਾਹਿਬ ਦੀ ਕੀ ਮਹੱਤਤਾ ਹੈ ਧਮੋਟ ਦੇ ਲੋਕਾਂ ਲਈ, ਆਸ-ਪਾਸ ਦੇ ਇਲਾਕੇ ਲਈ?
ਅੱਜ ਵੀ ਇਹ ਓਨਾ ਹੀ ਅਹਿਮ ਹੈ। ਧਮੋਟ ਦੇ ਲੋਕਾਂ ਲਈ ਤਾਂ ਇਹ ਉਹਨਾਂ ਦੀ ਰੋਜ਼ਾਨਾ ਜ਼ਿੰਦਗੀ ਦਾ, ਉਹਨਾਂ ਦੇ ਅਧਿਆਤਮਿਕ ਜੀਵਨ ਦਾ ਧੁਰਾ ਹੈ। ਸਾਰੇ ਗੁਰਪੁਰਬ ਹੋਣ, ਕੋਈ ਹੋਰ ਤਿਉਹਾਰ ਹੋਵੇ, ਬੜੀ ਸ਼ਰਧਾ ਨਾਲ ਰਲ ਮਿਲ ਕੇ ਮਨਾਏ ਜਾਂਦੇ ਨੇ। ਇੱਥੋਂ ਤੱਕ ਕਿ ਜਿਹੜੇ ਪਰਿਵਾਰ ਬਾਹਰ ਚਲੇ ਗਏ ਨੇ, NRI ਭਾਈਚਾਰਾ, ਉਹ ਵੀ ਜਦੋਂ ਪੰਜਾਬ ਆਉਂਦੇ ਨੇ, ਇੱਥੇ ਜ਼ਰੂਰ ਆਉਂਦੇ ਨੇ, ਆਪਣੀਆਂ ਜੜ੍ਹਾਂ ਨਾਲ ਜੁੜਨ ਲਈ, ਮੱਥਾ ਟੇਕਣ।
ਹਾਂ, ਇਹ ਤਾਂ ਹੈ। ਇਹ ਇੱਕ ਤਰ੍ਹਾਂ ਨਾਲ ਪਰੰਪਰਾ ਤੇ ਅੱਜ ਦੇ ਜ਼ਮਾਨੇ ਦਾ ਸੁਮੇਲ ਜਿਹਾ ਲੱਗਦਾ ਹੈ।
ਬਿਲਕੁਲ ਸਹੀ। ਇੱਥੇ ਜਿਹੜਾ ਸ਼ਾਂਤ ਮਾਹੌਲ ਹੈ, ਗੁਰਬਾਣੀ ਕੀਰਤਨ ਦੀਆਂ ਮਿੱਠੀਆਂ ਧੁਨਾਂ, ਲੰਗਰ ਦੀ ਸੇਵਾ ਜਿਹੜੀ ਹਰ ਵੇਲੇ ਚੱਲਦੀ ਰਹਿੰਦੀ ਹੈ, ਇਹ ਸਭ ਕੁਝ ਮਿਲ ਕੇ ਇੱਕ ਅਜਿਹਾ ਮਾਹੌਲ ਬਣਾਉਂਦਾ ਹੈ ਜਿੱਥੇ ਪੁਰਾਣੀ ਪਰੰਪਰਾ ਵੀ ਜਿਉਂਦੀ ਹੈ ਤੇ ਰੂਹ ਨੂੰ ਸਕੂਨ ਵੀ ਮਿਲਦਾ ਹੈ। ਇਹ ਥਾਂ ਪੀੜ੍ਹੀਆਂ ਨੂੰ ਆਪਸ ਵਿੱਚ ਜੋੜ ਰਹੀ ਹੈ।
ਤਾਂ ਜੇ ਆਪਾਂ ਸਾਰੀ ਗੱਲ ਦਾ ਨਿਚੋੜ ਕੱਢੀਏ, ਧਮੋਟ ਦੀ ਇਹ ਅਮੀਰ ਰੂਹਾਨੀ ਵਿਰਾਸਤ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਉਹ ਇਤਿਹਾਸਿਕ ਫੇਰੀ ਜਿਸ ਦਾ ਅਸਰ ਅੱਜ ਤੱਕ ਹੈ, ਭਾਈ ਬਿਧੀ ਚੰਦ ਜੀ ਦੀ ਨਿਸ਼ਕਾਮ ਸੇਵਾ ਵਾਲਾ ਉਹ ਖੂਹ ਤੇ ਗੁਰਦੁਆਰਾ ਸਾਹਿਬ ਦਾ ਅੱਜ ਦੇ ਜ਼ਮਾਨੇ ਵਿੱਚ ਵੀ ਓਨਾ ਹੀ ਮਹੱਤਵਪੂਰਨ ਹੋਣਾ, ਇਹ ਖਾਸ ਗੱਲਾਂ ਨੇ।
ਬਿਲਕੁਲ ਸਹੀ। ਅੱਜ ਦੀ ਤੇਜ਼ ਰਫ਼ਤਾਰ ਜ਼ਿੰਦਗੀ 'ਚ ਨਾ ਧਮੋਟ ਵਰਗੀਆਂ ਥਾਵਾਂ ਸਾਨੂੰ ਇੱਕ ਮਿੰਟ ਰੁਕ ਕੇ ਸੋਚਣ ਲਈ ਮਜਬੂਰ ਕਰਦੀਆਂ ਨੇ ਕਿ ਸਾਡਾ ਵਿਰਸਾ ਕਿੰਨਾ ਡੂੰਘਾ ਹੈ ਤੇ ਕਿਵੇਂ ਇਤਿਹਾਸ ਦੀ ਕੋਈ ਇੱਕ ਘਟਨਾ ਸਦੀਆਂ ਤੱਕ ਲੋਕਾਂ ਦੀ ਜ਼ਿੰਦਗੀ ਤੇ ਅਸਰ ਪਾ ਸਕਦੀ ਹੈ। ਇਹ ਸਿਰਫ ਬੀਤਿਆ ਸਮਾਂ ਨਹੀਂ, ਇਹ ਸਾਡਾ ਜਿਉਂਦਾ ਜਾਗਦਾ ਵਿਰਸਾ ਹੈ।
ਤੇ ਜਾਂਦੇ ਜਾਂਦੇ ਸੋਚਣ ਲਈ ਇੱਕ ਸਵਾਲ ਛੱਡ ਜਾਂਦੇ ਹਾਂ। ਕਦੇ ਸੋਚਿਆ ਹੈ ਕਿ ਕਿਵੇਂ ਕਿਸੇ ਮਹਾਨ ਸ਼ਖਸੀਅਤ ਦੀ ਸਿਰਫ ਕੁਝ ਪਲਾਂ ਦੀ ਮੌਜੂਦਗੀ ਜਾਂ ਕੋਈ ਇੱਕ ਇਤਿਹਾਸਕ ਘਟਨਾ ਕਿਸੇ ਥਾਂ ਦੀ ਪੂਰੀ ਪਹਿਚਾਣ ਬਦਲ ਸਕਦੀ ਹੈ ਤੇ ਸਦੀਆਂ ਤੱਕ ਉੱਥੋਂ ਦੇ ਲੋਕਾਂ ਦੀ ਜ਼ਿੰਦਗੀ ਦਾ ਹਿੱਸਾ ਬਣ ਸਕਦੀ ਹੈ? ਹੋਰ ਕਿਹੜੀਆਂ ਅਜਿਹੀਆਂ ਥਾਵਾਂ ਨੇ ਸਾਡੇ ਆਸੇ-ਪਾਸੇ ਜਿੱਥੇ ਜਾ ਕੇ ਲੱਗਦਾ ਹੈ ਕਿ ਇਤਿਹਾਸ ਅੱਜ ਵੀ ਸਾਹ ਲੈ ਰਿਹਾ ਹੈ?